ਸਤਿ ਸ਼੍ਰੀ ਅਕਾਲ ਦੋਸਤੋ, punjab ਦੇ ਵਿੱਚ punjab ਸਰਕਾਰ ਦੁਆਰਾ ਇੱਕ ਜੋ ਨਵਾਂ ਪ੍ਰਪੋਜ਼ਲ ਦਿੱਤਾ ਗਿਆ ਹੈ, ਜਿਸ ਦੇ ਤਹਿਤ ਕਿਸਾਨਾਂ ਦੀਆਂ ਪੱਚੀ ਹਜ਼ਾਰ ਦੇ ਕਰੀਬ ਜ਼ਮੀਨਾਂ ਐਕਵਾਇਰ ਕੀਤੀਆਂ ਜਾਣੀਆਂ ਨੇ, ਉਸ ਦੇ ਵਿਰੋਧ ਦੇ ਵਿੱਚ ਅੱਜ ਕਾਂਗਰਸ ਪਾਰਟੀ punjab ਨੇ ਲੁਧਿਆਣਾ ਦੇ ਵਿੱਚ ਇੱਕ ਵੱਡਾ ਇਕੱਠ ਕੀਤਾ, ਜਿੱਥੇ ਕਿ ਪੂਰਾ ਰੋਡ ਹੀ ਜਾਮ ਕਰ ਦਿੱਤਾ ਗਿਆ। ਇਸ ਇਕੱਠ ਦੇ ਵਿੱਚ ਕਾਂਗਰਸ ਪਾਰਟੀ punjab ਦੇ ਵੱਡੇ ਲੀਡਰ ਸ਼ਾਮਲ ਹੋਏ ਅਤੇ ਸਾਰੇ ਹੀ ਲੀਡਰ ਪਹਿਲੀ ਵਾਰ ਇੱਕ ਹੀ ਮੰਚ ਤੇ ਇਕੱਠੇ ਇੱਕ ਹੀ ਕਹਿ ਸਕਦੇ ਹਾਂ ਮਾਮਲੇ ਤੇ ਬੋਲਦੇ ਹੋਏ ਦਿਖਾਈ ਦਿੱਤੇ, ਇੱਕ ਹੀ ਸੁਰ ਦੇ ਵਿੱਚ, ਜਿੱਥੇ ਕਿ ਉਹਨਾਂ ਨੇ ਕਿਹਾ ਕਿ ਕਿਸੇ ਵੀ ਕਿਸਾਨ ਦੀ ਮਰਜ਼ੀ ਤੋਂ ਖਿਲਾਫ ਉਸ ਦੀ ਜ਼ਮੀਨ ਅਕਵਾਇਰ ਨਹੀਂ ਹੋਣ ਦਿੱਤੀ ਜਾਵੇਗੀ। ਇੱਥੇ ਕਾਂਗਰਸ ਪਾਰਟੀ ਦੇ ਇਹਨਾਂ ਲੀਡਰਾਂ ਦੇ ਵਿੱਚ ਸੁਖਪਾਲ ਸਿੰਘ ਖਹਿਰਾ, ਜੋ ਕਿ ਭੁਲੱਥ ਤੋਂ ਐਮ ਐਲ ਏ ਹਨ, ਉਹਨਾਂ ਦਾ ਕਹਿਣਾ ਹੈ ਕਿ punjab ਦੇ ਵਿੱਚ ਮੇਰੇ ਸਾਹਮਣੇ ਮੁੱਖ ਮੰਤਰੀ ਭਗਵੰਤ ਮਾਨ ਇੱਕ ਵੀ ਬੰਦਾ ਲਿਆ ਦੇਣ ਜਿਸ ਨੇ ਕਿਹਾ ਹੋਵੇ ਕਿ ਉਹਨਾਂ ਨੂੰ punjab ਦੇ ਵਿੱਚ ਅਰਬਨ ਸਟੇਟ ਚਾਹੀਦੀ ਹੈ। ਸੁਖਪਾਲ ਸਿੰਘ ਖਹਿਰਾ ਦਾ ਇੱਥੇ ਇਹ ਵੀ ਦੋਸ਼ ਹੈ ਕਿ ਹਾਲੇ ਤੱਕ ਤੁਹਾਡੇ ਤੋਂ ਮੋਹਾਲੀ ਤਾਂ ਡਿਵੈਲਪ ਨਹੀਂ ਹੋਇਆ, ਮੋਹਾਲੀ ਦਾ ਕਿੰਨਾ ਇਲਾਕਾ ਉਸੇ ਤਰ੍ਹਾਂ ਖਾਲੀ ਪਿਆ ਹੈ, ਜਿਸ ਨੂੰ ਕਿ ਕਿੰਨੇ ਸਾਲ ਕਿੰਨੇ ਦਹਾਕੇ ਹੋ ਚੁੱਕੇ ਹਨ ਵਸਾਉਂਦੇ ਹੋਏ, ਫਿਰ ਨਵੇਂ ਅਰਬਨ ਸਟੇਟ ਦੀ ਕਿਸ ਨੂੰ ਲੋੜ ਹੈ? ਮੋਹਾਲੀ ਇਲਾਕੇ ਦੇ ਉਹਨਾਂ ਲੋਕਾਂ ਨੂੰ ਪੁੱਛ ਲਵੋ ਜਿਨ੍ਹਾਂ ਨੇ ਪਹਿਲਾਂ ਆਪਣੀਆਂ ਜ਼ਮੀਨਾਂ ਵੇਚ ਦਿੱਤੀਆਂ, ਕਿਵੇਂ ਅੱਖਾਂ ਦੇ ਵਿੱਚ ਘਸੁੰਨ ਲੈ ਲੈ ਕੇ ਹੁਣ ਉਹ ਰੋਂਦੇ ਨੇ। ਸੋ ਦੋਸਤੋ, ਤੁਹਾਡਾ ਕੀ ਕਹਿਣਾ ਇਸ ਮਾਮਲੇ ਤੇ, ਜੋ ਵਿਰੋਧ ਹੋ ਰਿਹਾ ਹੈ ਜਾਂ ਫਿਰ ਉਹ ਸਹੀ ਹੈ, ਜਾਂ ਫਿਰ ਜੋ ਪਾਰਟੀ ਵੱਲੋਂ ਸਰਕਾਰ ਵੱਲੋਂ ਪ੍ਰਪੋਜ਼ਲ ਲਿਆਂਦਾ ਗਿਆ ਕਿਸਾਨਾਂ ਦੇ ਜ਼ਮੀਨਾਂ ਅਕਵਾਇਰ ਕਰਕੇ ਅਰਬਨ ਸਟੇਟ ਵਸਾਉਣ ਦਾ, ਉਹ ਸਹੀ ਹੈ? ਜ਼ਰੂਰ ਕਮੈਂਟ ਕਰਨਾ ਤੇ ਆਓ ਦੇਖੋ ਇਸ ਮੌਕੇ ਤੋਂ ਖਾਸ ਲਾਈਵ।
ਅੱਜ ਦੇ ਇਸ ਰੋਸ ਧਰਨੇ ਵਿੱਚ ਵਿਰਾਜਮਾਨ ਸਾਰੀ ਸਤਿਕਾਰਯੋਗ ਹਾਜ਼ਰੀਨ, ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬੜੇ ਹੀ ਸਤਿਕਾਰਯੋਗ ਬੁਲਾਰਿਆਂ ਨੇ ਅੱਜ ਦਾ ਮਕਸਦ ਦੱਸਿਆ। ਮੈਂ ਤਾਂ ਸਿਰਫ ਇਹ ਪੁੱਛਣਾ ਚਾਹੁੰਦਾ, ਤੁਸੀਂ ਸਾਰੇ ਇਸ ਵੇਲੇ ਸ਼ਿਕਾਰ ਹੋ ਇੱਕ ਲੈਂਡ ਮਾਫੀਆ ਦੇ। ਪੱਚੀ ਹਜ਼ਾਰ ਏਕੜ ਕੱਲੀ ਜ਼ਮੀਨ ਲੁਧਿਆਣੇ ਦੀ ਸਭ ਤੋਂ ਜ਼ਿਆਦਾ ਉਪਜਾਊ, ਬੇਸ਼ਕੀਮਤੀ, ਔਰ ਚਾਲੀ ਹਜ਼ਾਰ ਕੁੱਲ punjab ਦੀ ਤਕਰੀਬਨ ਜ਼ਮੀਨ ਜਿੱਥੇ ਕਿਸਾਨ ਆਪਣੇ ਖੂਨ ਨਾਲ ਖੇਤੀ ਕਰਦੇ ਨੇ, ਪਸੀਨੇ ਨਾਲ ਉਸ ਨੂੰ ਸਿੰਜਦੇ ਨੇ। ਇਹ ਸਰਕਾਰ ਨੂੰ ਕਿਸੇ ਨੇ ਕਿਹਾ ਕਿ ਸਾਡੇ punjab ਦੇ ਵਿੱਚ ਅਰਬਨ ਸਟੇਟਾਂ ਬਣਾਈਆਂ ਜਾਣ? ਇੱਕ ਬੰਦਾ ਖੜਾ ਕਰਕੇ ਦੱਸ ਦੇਣ punjab ਦੇ ਵਿੱਚ ਆ ਬੋਕਰ ਵਾਲੇ ਕੇਜਰੀਵਾਲ, ਆ ਵਿੱਚੇ ਭਗਵੰਤ ਮਾਨ ਤੇ ਹੋਰ ਇਹਨਾਂ ਦੇ ਜਿਹੜੇ ਚੇਲੇ ਬਾਲਕੇ ਨੇ, ਇੱਕ ਬੰਦਾ ਚੱਜ ਦਾ punjab ਚੋਂ ਕਿਸਾਨ ਦੱਸ ਦੇਣ ਜਿਹਨੇ ਕਿਹਾ ਹੋਵੇ ਕਿ ਸਾਨੂੰ punjab ਦੇ ਵਿੱਚ ਅਰਬਨ ਸਟੇਟ ਚਾਹੀਦੀ। ਕਿਸੇ ਨੇ ਨਹੀਂ ਕਿਹਾ। ਜਿਹੜੀਆਂ ਚੀਜ਼ਾਂ ਲੋਕ ਮੰਗਦੇ ਨੇ ਇਨਸਾਫ, ਉਹ ਨਰਿੰਦਰ ਨੂੰ ਸੀਆਈਏ ਸਟਾਫ ਦੇ ਵਿੱਚ ਬਠਿੰਡੇ ਇੱਕ ਸੌ ਅੱਸੀ ਥਾਵਾਂ ਦੇ ਉੱਤੇ ਕਰੰਟ ਲਾ ਕੇ ਉਹ ਪੁਲਿਸ ਕਸਟਡੀ ਵਿੱਚ ਉਹਨੂੰ ਉਹਦਾ ਕਤਲ ਕੀਤਾ ਗਿਆ, ਉਹਦਾ ਇਨਸਾਫ ਮੰਗਦੇ ਨੇ ਲੋਕ।
ਕਰਨਲ ਬਾਠ ਤੇ ਉਹਦੇ ਪੁੱਤਰ ਨੂੰ, ਉਹਨਾਂ ਨੂੰ ਉਹਦੀ ਬੇਇੱਜ਼ਤੀ ਕਰਕੇ ਪੁਲਿਸ ਵਾਲਿਆਂ ਨੇ ਉਹਨੂੰ ਕੁੱਟਿਆ, ਉਹਦਾ ਮੰਗਦੇ ਨੇ ਲੋਕ ਇਨਸਾਫ। ਆ ਜਿਹੜੇ ਝੂਠੇ ਪੁਲਿਸ ਮੁਕਾਬਲੇ ਹੋ ਰਹੇ ਨੇ ਪਿਛਲੇ ਸੱਤਾਂ ਮਹੀਨਿਆਂ 'ਚ ਵੀਹ ਪੁਲਿਸ ਝੂਠੇ ਮੁਕਾਬਲਿਆਂ ਵਿੱਚ ਜਿਹੜੇ ਲੋਕ ਬੇਗੁਨਾਹ ਮਾਰੇ ਗਏ, ਉਹਨਾਂ ਦਾ ਮੰਗਦੇ ਨੇ ਇਨਸਾਫ। ਲੋਕ ਨੌਕਰੀ ਮੰਗਦੇ ਨੇ। ਲੋਕ ਜੋ ਆਪਣੇ ਇਸ ਵਕਤ punjab ਦੇ ਵਾਤਾਵਰਨ ਨਾਲ ਲਾਅ ਐਂਡ ਆਰਡਰ ਦਾ, ਗੈਂਗਸਟਰਾਂ ਦਾ ਬੋਲਬਾਲਾ, ਫਿਰੌਤੀਆਂ ਦਾ ਬੋਲਬਾਲਾ, ਲੋਕੀ ਉਹਦਾ ਇਨਸਾਫ ਮੰਗਦੇ ਨੇ। ਜਿਹੜੀ ਚੀਜ਼ ਕਿਸੇ ਨੇ ਮੰਗੀ ਨਹੀਂ, ਉਹ ਚੱਕ ਕੇ ਪੱਚੀ ਹਜ਼ਾਰ ਲੁਧਿਆਣੇ ਦੀ ਤੇ ਚਾਲੀ ਹਜ਼ਾਰ ਏਕੜ punjab ਦੀ ਜ਼ਮੀਨ ਤੁਹਾਡੇ ਕੋਲੋਂ ਖੋਈ ਜਾ ਰਹੀ ਆ। ਦੋਸਤੋ, ਅੱਛੀ ਤਰ੍ਹਾਂ ਸਾਜ਼ਿਸ਼ ਸਮਝੋ। ਇਹ ਜਿਹੜੀ ਬੋਕਰ ਪਾਰਟੀ ਆ, ਇਹ ਲੋਕਾਂ ਦੀ ਕਚਹਿਰੀ ਵਿੱਚ ਫੇਲ ਹੋ ਚੁੱਕੀ ਆ। ਆ ਲੁਧਿਆਣੇ ਦੀ ਜਿਮਨੀ ਚੋਣ ਲੁੱਟੀ ਗਈ ਆ, ਜਿੱਤੀ ਨਹੀਂ ਗਈ। ਅਸਲ ਫਤਵਾ ਲੋਕਾਂ ਦਾ ਪਾਰਲੀਮੈਂਟ, ਜਿੱਥੇ ਸੁਖਜਿੰਦਰ ਰੰਧਾਵਾ ਇਲੈਕਟ ਹੋਏ, ਜਿੱਥੇ ਅਮਰ ਸਿੰਘ ਰਾਏਕੋਟ ਇਲੈਕਟ ਹੋਏ, ਜਿੱਥੇ ਦਸ ਸੀਟਾਂ ਆਮ ਆਦਮੀ ਪਾਰਟੀ ਹਾਰੀ, ਉਹ ਹੈ ਲੋਕ ਫਤਵਾ। ਉਹਨੂੰ ਨਾ ਮੰਨ ਕੇ ਇਹ ਲੁਧਿਆਣੇ ਦੀ ਗੱਲ ਕਹਿ ਕੇ ਤੇ ਤੁਹਾਨੂੰ ਲੁੱਟਣਾ ਚਾਹੁੰਦੇ। ਕੇਜਰੀਵਾਲ ਤੇ ਸਿਸੋਡੀਆ, ਵਿੱਚ ਹੀ ਸਤਿੰਦਰ ਜੈਨ, ਜਿਹੜੇ ਨਕਾਰੇ ਹੋਏ ਲੀਡਰ ਨੇ ਦਿੱਲੀ ਦੇ, ਜਿਨ੍ਹਾਂ ਨੂੰ ਲੋਕਾਂ ਨੇ ਆਪਣੀਆਂ ਸੀਟਾਂ ਤੋਂ ਹਰਾਤਾ, ਉਹ ਸਾਡੇ punjab ਦੇ ਵਿੱਚ ਆਣ ਕੇ ਵੀਆਈਪੀ ਸਟੇਟਸ, ਹੈਲੀਕਾਪਟਰਾਂ ਦਾ ਇਸਤੇਮਾਲ, ਜਹਾਜ਼ਾਂ ਦਾ ਇਸਤੇਮਾਲ, ਸਰਕਾਰੀ ਅਮਲੇ ਦਾ ਇਸਤੇਮਾਲ ਕਰਕੇ ਸਾਡੇ ਤੇ ਰਾਜ ਕਰ ਰਹੇ ਨੇ। ਸਭ ਤੋਂ ਜ਼ਿਆਦਾ ਸ਼ਰਮ ਦੀ ਗੱਲ punjab ਦੇ ਆ ਭਗਵੰਤ ਮਾਨ ਵਾਸਤੇ, ਇਹਦੇ ਸਾਰੇ ਅਧਿਕਾਰ ਖੋਹ ਲਏ। ਅੱਜ ਮੁੱਖ ਜਿਹੜਾ ਚੀਫ ਸੈਕਟਰੀ ਉਹ ਗੈਰ punjabi, ਜਿਹੜਾ ਹੋਮ ਸੈਕਟਰੀ ਗੈਰ punjabi, ਜਿਹੜਾ ਸਾਡਾ ਡੀਜੀਪੀ ਉਹ ਗੈਰ punjabi. ਲਾਨਤ ਆ ਭਗਵੰਤ ਤੇਰੇ ਤੇ, ਲਾਨਤ ਆ। ਤੂੰ ਐਡਾ ਤਲਵੇ ਚੱਟ ਮੁੱਖ ਮੰਤਰੀ ਨਿਕਲਿਆ punjab ਦਾ। ਤੂੰ ਇਹਨਾਂ ਲੋਕਾਂ ਦਾ ਜਿਨ੍ਹਾਂ ਦੇ ਪੱਲੇ ਕੱਖ ਨਹੀਂਗਾ, ਉਹਨਾਂ ਦੇ ਆਖੇ ਸਾਡੀਆਂ ਜ਼ਮੀਨਾਂ ਖੋਹਣ ਤੇ ਆ ਗਿਆ ਵਾ। ਔਰ ਇਹ ਸਾਜ਼ਿਸ਼ ਹੈ ਮੇਰੇ ਵੀਰੋ, ਸਭ ਤੋਂ ਵੱਡਾ punjab ਦਾ ਸਕੈਮ ਅਗਰ ਨਿਕਲੇਗਾ ਕੋਈ, ਇਹ ਚਾਲੀ ਹਜ਼ਾਰ ਏਕੜ। ਕਿਉਂਕਿ ਕਰਨਾ ਕੀ ਇਹਨਾਂ ਨੇ, ਜਿਵੇਂ ਇਹਨਾਂ ਨੇ ਮੋਹਾਲੀ ਦੇ ਵਿੱਚ ਇੱਕ ਇੱਕ ਸੈਕਟਰ ਵੱਡੇ ਵੱਡੇ ਲੈਂਡ ਮਾਫੀਆ ਨੂੰ ਉਹਨਾਂ ਨੂੰ ਐਲੋਕੇਟ ਕਰਤਾ, ਪੂਰਾ ਸੈਕਟਰ ਹਜ਼ਾਰਾਂ ਕਰੋੜਾਂ ਰੁਪਏ ਦੀ ਜਿਹੜੀ ਕੀਮਤੀ ਜਾਇਦਾਦ ਤੁਹਾਡੀ, ਔਰ ਉਹਨਾਂ ਨੂੰ ਕਹਿਤਾ ਤੁਸੀਂ ਡਿਵੈਲਪ ਕਰੋ। punjab ਸਰਕਾਰ ਤੋਂ ਕੋਲ ਤਾਂ ਜ਼ਮੀਨ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ ਦੇਣ ਦਾ ਪੈਸਾ ਹੀ ਹੈ ਨਹੀਂਗਾ। ਚਾਰ ਲੱਖ ਕਰੋੜ ਰੁਪਏ ਦੀ ਕਰਜ਼ਈ ਸਰਕਾਰ ਤੁਹਾਨੂੰ ਇੱਕ ਪੈਸਾ ਨਹੀਂ ਦੇ ਸਕਦੀ। ਇਹਨਾਂ ਨੇ ਕਿਹਾ ਲੈਂਡ ਪੂਲਿੰਗ ਵੱਲ ਨੂੰ ਚੱਲ ਪੋ। ਕਦ ਕਿੱਦਣ ਨੂੰ ਆਬਾਦ ਹੋਵੇਗੀ ਜ਼ਮੀਨ, ਅਰਬਨ ਸਟੇਟ ਬਣੇਗੀ? ਪੰਜਾਹ ਸਾਲ ਲੱਗ ਗਏ, ਮੋਹਾਲੀ ਹਲੇ ਤੱਕ ਪੂਰਾ ਆਬਾਦ ਨਹੀਂ ਹੋਇਆ। ਔਰ ਇਹ ਸਾਰੀ ਜ਼ਮੀਨ ਚੱਕ ਕੇ ਲੈਂਡ ਮਾਫੀਆ ਨੂੰ ਵੰਡੀ ਜਾਵੇਗੀ। ਉਹਨਾਂ ਨਾਲ ਗੱਠ ਸੰਢ ਪੂਰੀ ਉਹਨਾਂ ਦੀ ਸਾਰਾ ਤੈਅ ਹੋ ਚੁੱਕਾ ਕੇਜਰੀਵਾਲ ਤੇ ਸਿਸੋਡੀਏ ਦਾ। ਔਰ ਜਿਵੇਂ ਰੰਧਾਵਾ ਸਾਹਿਬ ਨੇ ਕਿਹਾ, ਇਹ ਘੱਟੋ ਘੱਟ ਨਹੀਂ ਤਾਂ ਪੱਚੀ ਹਜ਼ਾਰ ਕਰੋੜ ਰੁਪਏ ਦਾ ਸਕੈਂਡਲ ਹੈ ਮੇਰੇ ਵੀਰੋ, ਪੱਚੀ ਹਜ਼ਾਰ ਕਰੋੜ ਰੁਪਏ ਦਾ। ਔਰ ਅੱਜ ਤੁਸੀਂ ਸਾਰੀ ਲੀਡਰਸ਼ਿਪ ਖੜੀ, ਪ੍ਰਧਾਨ ਜੀ ਕਿੱਥੇ ਨੇ ਜੀ?
ਆ ਪ੍ਰਧਾਨ ਜੀ ਬੈਠੇ ਨੇ, ਆਹ ਦੇਖੋ ਪ੍ਰਧਾਨ ਜੀ, ਮੈਂ ਤੁਹਾਡੇ ਤੋਂ ਵਾਅਦਾ, ਰੰਧਾਵਾ ਸਾਹਿਬ ਤੁਹਾਡੇ ਤੋਂ ਲੋਕਾਂ ਦੀ ਕਚਹਿਰੀ 'ਚ ਲੈਣਾ ਚਾਹੁੰਦਾ, ਡਲਵੀ ਸਾਹਿਬ ਸਾਡੇ ਇੰਚਾਰਜ, ਗੁਰਕੀਰਤ ਜੀ, ਬੈਂਸ ਬ੍ਰਦਰਜ਼ ਆ ਮੈਨੂੰ ਜਿਹੜੇ ਦਿਸ ਰਹੇ ਨੇ, ਅਸਾ ਅਮਰ ਸਿੰਘ ਜੀ, ਇੱਕ ਵਾਰ ਜ਼ੋਰਦਾਰ ਢੰਗ ਦੇ ਨਾਲ ਪਹਿਲਾਂ ਆਪਾਂ ਜਕਾਰਾ ਛੱਡਣਾ। ਫੈਸਲਾ ਕੀ ਆ? ਹੱਥ ਤੁਸੀਂ ਖੜੇ ਕਰਨੇ ਆ, ਜਕਾਰਾ ਮੈਂ ਛੱਡੂਗਾ। ਮਤਾ ਇਹ ਆ ਕਿ ਵਾਹਿਗੁਰੂ ਕਰੇ ਸਾਡੀ punjab ਦੀ ਸਰਕਾਰ ਬਣੇ ਦੋ ਹਜ਼ਾਰ ਸਤਾਈ ਵਿੱਚ, ਤੁਹਾਡੇ ਕਰਕੇ ਬਣਨੀ ਆ। ਔਰ ਅਗਰ ਇਹ ਸਰਕਾਰ ਬਣਦੀ, ਤਾੜੀ ਹਲੇ ਬਾਅਦ ਚ ਮਾਰਿਓ ਜ਼ਰਾ, ਅਗਰ ਇਹ ਸਰਕਾਰ ਬਣਦੀ ਆ, ਅੱਜ ਦੇ ਇਸ ਇਕੱਠ ਦਾ ਅਤੇ punjab ਦੇ ਤਿੰਨ ਕਰੋੜ ਲੋਕਾਂ ਦੇ ਜਜ਼ਬਾਤਾਂ ਦੀ ਤਰਜਮਾਨੀ ਕਰਦੇ ਹੋਏ ਸਾਡਾ ਇਹ ਮਤਾ ਵਾ ਕਿ ਸਭ ਤੋਂ ਪਹਿਲਾ ਐਕਸ਼ਨ ਕਾਂਗਰਸ ਗਵਰਨਮੈਂਟ ਦਾ ਹੋਵੇਗਾ। ਇੱਕ ਹੋਰ ਇਸ ਤੋਂ ਬਾਅਦ ਮਤਾ ਛੋਟਾ ਜਿਹਾ ਕਰਾਉਣਾ, ਲੇਕਿਨ ਇਹ ਸਭ ਤੋਂ ਵੱਡਾ ਐਕਸ਼ਨ ਹੋਵੇਗਾ ਕਿ ਕਾਂਗਰਸ ਸਰਕਾਰ ਬਣਨ ਤੇ ਇਹ ਸਾਰੀ ਫਰਜ਼ੀ ਲੈਂਡ ਗ੍ਰੈਬਿੰਗ, ਧੋਖਾ ਧੜੀ, ਬੇਈਮਾਨੀ, ਇਸ ਸਕੀਮ ਨੂੰ ਰੱਦ ਕੀਤਾ ਜਾਵੇਗਾ ਔਰ ਜਿਨ੍ਹਾਂ ਲੋਕਾਂ ਨੇ ਬਣਾ ਉਹਨਾਂ ਦੇ ਖਿਲਾਫ ਵਿਜੀਲੈਂਸ ਦੀ ਜਾਂਚ ਕੀਤੀ ਜਾਵੇ। ਅਗਰ ਸਹਿਮਤ ਹੋ ਤਾਂ ਹੁਣ ਹੱਥ ਖੜੇ ਕਰੋ ਸਾਰੇ ਜਾਣੇ।
ਬੋਲੇ ਸੋ ਨਿਹਾਲ।
ਸੋ ਇੱਕ ਮਤਾ ਹੋਰ, ਕਿਉਂਕਿ ਜਿੰਨੇ ਤੁਸੀਂ ਇੱਥੇ ਬੈਠੇ ਤੁਹਾਡੇ ਜੋ ਕਾਉਂਸਲਰ ਹੋਣਗੇ, ਸਰਪੰਚ ਪੰਚ ਹੋਣਗੇ, ਜਿੰਨੀ ਬਦਲਾਖੋਰੀ ਇਸ ਬੋਕਰ ਨੇ ਸਾਡੇ ਕਾਂਗਰਸ ਦੇ ਕੇਡਰ ਦੇ ਖਿਲਾਫ ਕੀਤੀ ਆ, ਆ ਐਮਐਲਏ ਦੇ ਖਿਲਾਫ ਕੀਤੀ ਆ, ਸਾਬਕ ਮੰਤਰੀਆਂ ਦੇ ਖਿਲਾਫ ਕੀਤੀ ਆ, ਥੱਲੇ ਕਾਉਂਸਲਰਾਂ ਦੇ, ਸਰਪੰਚਾਂ ਦੇ, ਪੰਚਾਂ ਦੇ ਝੂਠੇ ਮੁਕੱਦਮੇ ਦਰਜ ਹੋਏ ਨੇ। ਰੰਧਾਵਾ ਸਾਹਿਬ, ਤੁਸੀਂ ਹੋਮ ਮਿਨਿਸਟਰ ਰਹੇ ਹੋ, ਇੱਕ ਵਾਰ ਇਹ ਲੋਕਾਂ ਨੂੰ ਯਕੀਨ ਦਿਵਾਓ ਕਿ ਸਾਡੀ ਸਰਕਾਰ ਬਣਨ ਤੇ ਇੱਕ ਕਮਿਸ਼ਨ ਜਿਹਨੂੰ ਕੁਆਸੀ ਜੁਡੀਸ਼ੀਅਲ ਪਾਵਰਸ ਮੈਜਿਸਟ੍ਰੇਟ ਦੀਆਂ ਦੇ ਕੇ ਜਿੰਨੇ ਝੂਠੇ ਮੁਕੱਦਮੇ ਕਾਂਗਰਸੀਆਂ ਜਾਂ ਦੂਜੇ ਲੋਕਾਂ ਦੇ ਹੋਏ ਨੇ ਉਹ ਸਾਰੇ ਪਹਿਲਾਂ ਰੱਦ ਕੀਤੇ ਜਾਣਗੇ। ਜਿਨ੍ਹਾਂ ਨੇ ਦਰਜ ਕਰਾਏ ਨੇ ਉਹਨਾਂ ਦੇ ਉਲਟਾ ਇੱਕ ਸੌ ਬਿਆਸੀ ਦੀ ਕਾਰਵਾਈ ਲਾ ਕੇ ਤੇ ਸੱਚੇ ਪਰਚੇ ਦਰਜ ਕਰਕੇ ਹਿਸਾਬ ਲਿਆ ਜਾਏਗਾ। ਅਗਰ ਸਹਿਮਤ ਹੈ ਤਾਂ ਹੁਣ ਜਕਾਰਾ ਛੱਡੋ।
ਸਤਿ ਸ੍ਰੀ ਅਕਾਲ।
ਇਹ ਇਕੱਲੇ ਜਕਾਰੇ ਨਹੀਂਗੇ, ਇਹ ਮਹਿਜ਼ ਤਕਰੀਰ ਨਹੀਂਗੀ, ਇਹ ਸਾਡਾ ਔਰ punjab ਦੇ ਲੋਕਾਂ ਦੇ ਨਾਲ ਇੱਕ ਪ੍ਰਣ ਹੈ। ਉਮੀਦ ਕਰਾਂਗੇ ਕਿ ਜੋ ਅੱਜ ਆਪਾਂ ਗੱਲਾਂ ਇੱਥੋਂ ਕੀਤੀਆਂ ਉਹ ਸਾਰੀਆਂ ਗੱਲਾਂ ਪੂਰੀਆਂ ਕਰਾਂਗੇ। ਅਗਰ ਉਹਨਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਨੇ ਸਾਰੀ ਗੱਲ ਇਨਵੈਸਟੀਗੇਟ ਕਰਕੇ ਸਕ੍ਰੈਪ ਕਰਨੀ, ਉਹਨਾਂ ਨੇ ਇਹ ਲੈਂਡ ਗ੍ਰੈਬਿੰਗ ਪਾਲਿਸੀ ਹੁਣੇ ਹੀ ਰੱਦ ਕਰ ਦੇਣੀ। ਬਹੁਤ ਬਹੁਤ ਧੰਨਵਾਦ। ਇੱਕ ਵਾਰ ਪਿਆਰ ਨਾਲ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ। Thank you.
Punjab ਸਰਕਾਰ।